ਨਮਸਕਾਰ ਜੀ ਸਾਰਿਆਂ ਨੂੰ, ਮੈਂ Sandeep Vashisht ਸਵਾਗਤ ਕਰਦਾ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਜੀ ਪੈਸੇ ਦੇ ਬਾਰੇ 'ਚ, ਤੇ ਅੱਜ ਆਪਾਂ ਉਸੇ ਗੱਲਬਾਤ ਨੂੰ ਅੱਗੇ ਵਧਾ ਰਹੇ ਹਾਂ। ਆਪਾਂ ਮਿਹਨਤ ਮਜ਼ਦੂਰੀ ਕਰਕੇ, ਨੌਕਰੀ ਕਰਕੇ ਜਾਂ ਕੋਈ ਬਿਜ਼ਨਸ ਕਾਰੋਬਾਰ ਕਰਕੇ ਪੈਸਾ ਕਮਾਉਂਦੇ ਹਾਂ। ਉਹ ਪੈਸਾ ਜਦੋਂ ਸਾਡੇ ਹੱਥ ਵਿੱਚ ਆਉਂਦਾ ਹੈ, ਅਸੀਂ ਉਸ ਪੈਸੇ ਦਾ ਕਰਦੇ ਕੀ ਹਾਂ, ਇਹੀ ਉਹ ਚੀਜ਼ ਹੈ ਜਿਹੜੀ ਫੈਸਲਾ ਕਰਦੀ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਅਮੀਰ ਬਣਨਾ, ਗਰੀਬ ਬਣਨਾ ਜਾਂ ਮਿਡਲ ਕਲਾਸ ਬਣਨਾ। ਇੱਥੇ ਹੀ ਸੋਚ ਤੇ ਵਿਚਾਰਾਂ ਦਾ ਫਰਕ ਪੈਂਦਾ ਹੈ। ਇੱਕ ਗਰੀਬ ਸੋਚ ਵਾਲੇ ਬੰਦੇ ਕੋਲ ਜਦੋਂ ਵੀ ਪੈਸਾ ਆਉਂਦਾ ਹੈ, ਉਹ ਸਭ ਤੋਂ ਪਹਿਲਾਂ ਇਹ ਸੋਚਦਾ ਹੈ ਵੀ ਮੈਂ ਇਸ ਨੂੰ ਖਰਚ ਕਿੱਥੇ ਕਰਨਾ। ਘਰ ਦਾ ਰਾਸ਼ਨ, ਜੁੱਤੀ, ਕੱਪੜਾ, ਮਨੋਰੰਜਨ, ਬਾਹਰ ਅੰਦਰ ਆਉਣ ਜਾਣ ਦਾ ਖਰਚ, ਤਿਉਹਾਰ, ਵਿਆਹ ਸ਼ਾਦੀ ਤੇ ਹੋਰ ਨਿੱਕੇ ਮੋਟੇ ਖਰਚ, ਤੇ ਪਿੱਛੇ ਬਚਦਾ ਹੀ ਕੁਛ ਨਹੀਂ। ਕਮਾਇਆ, ਖਾਇਆ ਤੇ ਖਾਲੀ, ਹੋਰ ਕੋਈ ਤੀਜੀ ਆਪਸ਼ਨ ਰਹਿੰਦੀ ਹੀ ਨਹੀਂ। ਹੁਣ ਆਪਾਂ ਗੱਲ ਕਰੀਏ ਇੱਕ ਅਮੀਰ ਸੋਚ ਵਾਲੇ ਬੰਦੇ ਦੀ। ਉਸ ਕੋਲ ਜਦੋਂ ਵੀ ਪੈਸਾ ਆਉਂਦਾ, ਉਹ ਸਭ ਤੋਂ ਪਹਿਲਾਂ ਸੋਚਦਾ ਹੈ ਵੀ ਮੈਂ ਇਸ ਵਿੱਚੋਂ ਕਿੰਨਾ ਵੱਧ ਤੋਂ ਵੱਧ ਪੈਸਾ ਬਚਾਵਾਂ ਤੇ ਉਸ ਨੂੰ ਕਿੱਥੇ ਇਨਵੈਸਟ ਕਰਾਂ ਤਾਂ ਕਿ ਮੈਂ ਉਸ ਤੋਂ ਜ਼ਿਆਦਾ ਤੋਂ ਜ਼ਿਆਦਾ ਵਿਆਜ ਕਮਾ ਸਕਾਂ ਜਾਂ ਉਸ ਤੋਂ ਵੱਧ ਤੋਂ ਵੱਧ ਪ੍ਰੋਫਿਟ ਬਣਾ ਸਕਾਂ। ਇਸ ਨੂੰ ਆਪਾਂ ਪੈਸੇ ਤੋਂ ਪੈਸਾ ਬਣਾਉਣਾ ਕਹਿੰਦੇ ਹਾਂ। ਬਾਕੀ ਪੈਸੇ ਤੋਂ ਉਹ ਆਪਣਾ ਖਰਚਾ ਚਲਾਉਂਦਾ ਹੈ। ਇਹ ਇੱਕ ਅਮੀਰ ਬੰਦੇ ਦੀ ਸੋਚ ਹੁੰਦੀ ਹੈ। ਹੁਣ ਆਪਾਂ ਗੱਲ ਕਰੀਏ ਇੱਕ ਮਿਡਲ ਕਲਾਸ ਕੈਟਾਗਰੀ ਦੇ ਬੰਦੇ ਦੀ। ਉਸ ਕੋਲ ਜਦੋਂ ਵੀ ਪੈਸਾ ਆਉਂਦਾ ਹੈ, ਉਸ ਪੈਸੇ ਦਾ ਇੱਕ ਵੱਡਾ ਹਿੱਸਾ ਉਸ ਦੀਆਂ ਲੋਨ ਦੀਆਂ ਕਿਸ਼ਤਾਂ ਦੇ ਵਿੱਚ ਚਲਾ ਜਾਂਦਾ ਹੈ ਤੇ ਦੂਜਾ ਉਸ ਨੂੰ ਉਹਨਾਂ ਬਿੱਲਾਂ ਦਾ ਭੁਗਤਾਨ ਕਰਨਾ ਪੈਂਦਾ ਹੈ ਜਿਹੜੇ ਉਸਨੇ ਲੋਕ ਦਿਖਾਵੇ ਲਈ ਆਪਣੇ ਖਰਚੇ ਵਧਾ ਕੇ ਪੈਦਾ ਕੀਤੇ ਹੁੰਦੇ ਹਨ। ਬਾਕੀ ਪੈਸਾ ਆਪਣੇ ਘਰੇਲੂ ਖਰਚੇ ਲਈ ਰੱਖਦਾ ਹੈ। ਮਿਡਲ ਕਲਾਸ ਲੋਕਾਂ ਦੀ ਆਮਦਨ ਆਮ ਲੋਕਾਂ ਨਾਲੋਂ ਜ਼ਿਆਦਾ ਹੁੰਦੀ ਹੈ। ਇਹਨਾਂ ਵਿੱਚ ਜ਼ਿਆਦਾਤਰ ਨੌਕਰੀ ਪੇਸ਼ਾ ਜਾਂ ਰੋਜ਼ਾਨਾ ਦਾ ਕਾਰੋਬਾਰ ਕਰਨ ਵਾਲੇ ਲੋਕ ਆਉਂਦੇ ਹਨ। ਇਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਹੈ ਕਿ ਅਮੀਰ ਤਾਂ ਇਹ ਹੁੰਦੇ ਨਹੀਂ, ਪਰ ਗਰੀਬ ਇਹ ਦਿਖਣਾ ਨਹੀਂ ਚਾਹੁੰਦੇ। ਇਸੇ ਕਰਕੇ ਇਹ ਸਾਰੀ ਉਮਰ ਖਿੱਚੋਤਾਣ ਵਿੱਚ ਹੀ ਰਹਿੰਦੇ ਹਨ।
ਇਹ ਲਾਇਬਿਲਟੀਜ਼ ਖਰੀਦਦੇ ਰਹਿੰਦੇ ਹਨ ਤੇ ਸੋਚਦੇ ਇਹ ਰਹਿੰਦੇ ਆ ਕਿ ਅਸੀਂ ਐਸੈਟਸ ਖਰੀਦ ਰਹੇ ਹਾਂ। ਹੁਣ ਲਾਇਬਿਲਟੀਜ਼ ਕੀ ਹੁੰਦੀਆਂ ਨੇ ਤੇ ਐਸੈਟਸ ਕੀ ਹੁੰਦੇ ਨੇ, ਇਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।